ਆਪਣੇ ਸਰਵੇ ਗੱਲ ਕਹਿੰਦੇ ਆ ਵੀ ਬਿੱਟੂ ਹਾਰ ਰਿਹਾ ਜਾਂ ਤੁਸੀਂ ਜਿੱਤ ਰਹੇ ਹੋ?
ਹੰਡਰਡ ਪਰ ਸਾਡਾ ਸਰਵੇ ਦੱਸ ਰਿਹਾ ਬਿੱਟੂ ਇਸ ਟਾਈਮ ਤਿੰਨ ਨੰਬਰ ਤੇ ਪਲੇਸਡ ਹੈ।
Right.
He is at number number two ਦੇ ਵਿੱਚ ਆਪ ਹੈ, ਬਟ ਡਿਸਟੈਂਟ ਕਾਂਗਰਸ ਤੋਂ ਪਿੱਛੇ।
ਹਾਂ। ਜੀ।
ਬਿੱਟੂ ਨੰਬਰ ਤਿੰਨ ਹੈ। ਬਿੱਟੂ ਤਾਂ ਕੱਲਾ ਸ਼ਹਿਰ ਤੱਕ ਹੀ ਹੈ ਜੀ।
ਹਾਂ।
ਐਂਡ ਸ਼ਹਿਰ ਦੇ ਵਿੱਚ ਵੀ ਛੇਆਂ ਦੇ ਵਿੱਚੋਂ ਚਾਰ ਹੀ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕੁਝ ਬਿੱਟੂ ਨੂੰ ਵੋਟ ਮਿਲਾ। ਮੇਰੀ ਅੱਜ ਤੁਹਾਡੀ ਤੇ ਮੇਰੀ ਸ਼ਰਤ ਹੋ ਗਈ, ਬਿੱਟੂ ਦੋ ਢਾਈ ਲੱਖ ਦੇ ਵਿੱਚ ਵਿੱਚ ਵੋਟਾਂ 'ਚ ਰਹਿ ਜਾਏਗਾ।
ਜੀ। ਵੱਡੀ ਸਟੇਟਮੈਂਟ ਹੈ ਤੁਹਾਡੀ।
ਹਾਂ, ਹੰਡ ਮੈਂ ਹਮੇਸ਼ਾ ਹੀ ਵੱਡੀ ਦਿੱਤੀ ਹੈ।
ਹਾਂ।
ਤੁਹਾਨੂੰ ਪਹਿਲੇ ਕਿਹਾ ਸੀ ਨਿਹੰਗ ਦੇ ਬਾਟੇ ਵਰਗਾ ਇਹਨੂੰ ਮੰਨ ਜਾਂਗੇ।
ਹਾਂ।
ਮੈਂ ਸਿਆਸਤ ਛੱਡ ਦੂੰ ਜੇ ਜਿੱਤ ਜਾਏਗਾ, ਮੈਂ ਉਹਦੇ ਤੇ ਆ। ਅੱਜ ਵੀ ਮੈਂ ਤੁਹਾਨੂੰ ਕਹਿਣ ਲੱਗਾ, ਬਿੱਟੂ ਦੀ ਵੋਟ ਦੋ ਪੰਜਾਹ ਦੋ ਸੱਠ ਤੋਂ ਉੱਤੇ ਨਹੀਂ ਜਾਏਗੀ।
ਅੱਛਾ, ਤੁਹਾਡੇ ਸਰਵੇ ਗੱਲ ਕਹਿੰਦੇ ਆ ਵੀ ਬਿੱਟੂ ਹਾਰ ਰਿਹਾ ਜਾਂ ਤੁਸੀਂ ਜਿੱਤ ਰਹੇ ਹੋ?
ਹੰਡਰਡ ਪਰ ਸਾਡਾ ਸਰਵੇ ਦੱਸ ਰਿਹਾ ਬਿੱਟੂ ਇਸ ਟਾਈਮ ਤਿੰਨ ਨੰਬਰ ਤੇ ਪਲੇਸਡ ਹੈ।
Right.
He is at number number two ਦੇ ਵਿੱਚ ਆਪ ਹੈ, ਬਟ ਡਿਸਟੈਂਟ ਕਾਂਗਰਸ ਤੋਂ ਪਿੱਛੇ।
ਹਾਂ। ਜੀ।
ਬਿੱਟੂ ਨੰਬਰ ਤਿੰਨ ਹੈ। ਬਿੱਟੂ ਤਾਂ ਕੱਲਾ ਸ਼ਹਿਰ ਤੱਕ ਹੀ ਹੈ ਜੀ।
ਹਾਂ।
ਐਂਡ ਸ਼ਹਿਰ ਦੇ ਵਿੱਚ ਵੀ ਛੇਆਂ ਦੇ ਵਿੱਚੋਂ ਚਾਰ ਹੀ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕੁਝ ਬਿੱਟੂ ਨੂੰ ਵੋਟ ਮਿਲਾ। ਮੇਰੀ ਅੱਜ ਤੁਹਾਡੀ ਤੇ ਮੇਰੀ ਸ਼ਰਤ ਹੋ ਗਈ, ਬਿੱਟੂ ਦੋ ਢਾਈ ਲੱਖ ਦੇ ਵਿੱਚ ਵਿੱਚ ਵੋਟਾਂ 'ਚ ਰਹਿ ਜਾਏਗਾ।
ਜੀ। ਵੱਡੀ ਸਟੇਟਮੈਂਟ ਹੈ ਤੁਹਾਡੀ।
ਹਾਂ, ਹੰਡ ਮੈਂ ਹਮੇਸ਼ਾ ਹੀ ਵੱਡੀ ਦਿੱਤੀ ਹੈ।
ਹਾਂ।
ਤੁਹਾਨੂੰ ਪਹਿਲੇ ਕਿਹਾ ਸੀ ਨਿਹੰਗ ਦੇ ਬਾਟੇ ਵਰਗਾ ਇਹਨੂੰ ਮੰਨ ਜਾਂਗੇ।
ਹਾਂ।
ਮੈਂ ਸਿਆਸਤ ਛੱਡ ਦੂੰ ਜੇ ਜਿੱਤ ਜਾਏਗਾ, ਮੈਂ ਉਹਦੇ ਤੇ ਆ। ਅੱਜ ਵੀ ਮੈਂ ਤੁਹਾਨੂੰ ਕਹਿਣ ਲੱਗਾ, ਬਿੱਟੂ ਦੀ ਵੋਟ ਦੋ ਪੰਜਾਹ ਦੋ ਸੱਠ ਤੋਂ ਉੱਤੇ ਨਹੀਂ ਜਾਏਗੀ।
ਅੱਛਾ, ਤੁਹਾਡੇ ਸਰਵੇ ਗੱਲ ਕਹਿੰਦੇ ਆ ਵੀ ਬਿੱਟੂ ਹਾਰ ਰਿਹਾ ਜਾਂ ਤੁਸੀਂ ਜਿੱਤ ਰਹੇ ਹੋ?
ਹੰਡਰਡ ਪਰ ਸਾਡਾ ਸਰਵੇ ਦੱਸ ਰਿਹਾ ਬਿੱਟੂ ਇਸ ਟਾਈਮ ਤਿੰਨ ਨੰਬਰ ਤੇ ਪਲੇਸਡ ਹੈ।
Right.
He is at number number two ਦੇ ਵਿੱਚ ਆਪ ਹੈ, ਬਟ ਡਿਸਟੈਂਟ ਕਾਂਗਰਸ ਤੋਂ ਪਿੱਛੇ।
ਹਾਂ। ਜੀ।
ਬਿੱਟੂ ਨੰਬਰ ਤਿੰਨ ਹੈ। ਬਿੱਟੂ ਤਾਂ ਕੱਲਾ ਸ਼ਹਿਰ ਤੱਕ ਹੀ ਹੈ ਜੀ।
ਹਾਂ।
ਐਂਡ ਸ਼ਹਿਰ ਦੇ ਵਿੱਚ ਵੀ ਛੇਆਂ ਦੇ ਵਿੱਚੋਂ ਚਾਰ ਹੀ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕੁਝ ਬਿੱਟੂ ਨੂੰ ਵੋਟ ਮਿਲਾ। ਮੇਰੀ ਅੱਜ ਤੁਹਾਡੀ ਤੇ ਮੇਰੀ ਸ਼ਰਤ ਹੋ ਗਈ, ਬਿੱਟੂ ਦੋ ਢਾਈ ਲੱਖ ਦੇ ਵਿੱਚ ਵਿੱਚ ਵੋਟਾਂ 'ਚ ਰਹਿ ਜਾਏਗਾ।
ਜੀ। ਵੱਡੀ ਸਟੇਟਮੈਂਟ ਹੈ ਤੁਹਾਡੀ।
ਹਾਂ, ਹੰਡ ਮੈਂ ਹਮੇਸ਼ਾ ਹੀ ਵੱਡੀ ਦਿੱਤੀ ਹੈ।
ਹਾਂ।
ਤੁਹਾਨੂੰ ਪਹਿਲੇ ਕਿਹਾ ਸੀ ਨਿਹੰਗ ਦੇ ਬਾਟੇ ਵਰਗਾ ਇਹਨੂੰ ਮੰਨ ਜਾਂਗੇ।
ਹਾਂ।
ਮੈਂ ਸਿਆਸਤ ਛੱਡ ਦੂੰ ਜੇ ਜਿੱਤ ਜਾਏਗਾ, ਮੈਂ ਉਹਦੇ ਤੇ ਆ। ਅੱਜ ਵੀ ਮੈਂ ਤੁਹਾਨੂੰ ਕਹਿਣ ਲੱਗਾ, ਬਿੱਟੂ ਦੀ ਵੋਟ ਦੋ ਪੰਜਾਹ ਦੋ ਸੱਠ ਤੋਂ ਉੱਤੇ ਨਹੀਂ ਜਾਏਗੀ।
ਅੱਛਾ, ਤੁਹਾਡੇ ਸਰਵੇ ਗੱਲ ਕਹਿੰਦੇ ਆ ਵੀ ਬਿੱਟੂ ਹਾਰ ਰਿਹਾ ਜਾਂ ਤੁਸੀਂ ਜਿੱਤ ਰਹੇ ਹੋ?
ਹੰਡਰਡ ਪਰ ਸਾਡਾ ਸਰਵੇ ਦੱਸ ਰਿਹਾ ਬਿੱਟੂ ਇਸ ਟਾਈਮ ਤਿੰਨ ਨੰਬਰ ਤੇ ਪਲੇਸਡ ਹੈ।
Right.
He is at number number two ਦੇ ਵਿੱਚ ਆਪ ਹੈ, ਬਟ ਡਿਸਟੈਂਟ ਕਾਂਗਰਸ ਤੋਂ ਪਿੱਛੇ।
ਹਾਂ। ਜੀ।
ਬਿੱਟੂ ਨੰਬਰ ਤਿੰਨ ਹੈ। ਬਿੱਟੂ ਤਾਂ ਕੱਲਾ ਸ਼ਹਿਰ ਤੱਕ ਹੀ ਹੈ ਜੀ।
ਹਾਂ।
ਐਂਡ ਸ਼ਹਿਰ ਦੇ ਵਿੱਚ ਵੀ ਛੇਆਂ ਦੇ ਵਿੱਚੋਂ ਚਾਰ ਹੀ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕੁਝ ਬਿੱਟੂ ਨੂੰ ਵੋਟ ਮਿਲਾ। ਮੇਰੀ ਅੱਜ ਤੁਹਾਡੀ ਤੇ ਮੇਰੀ ਸ਼ਰਤ ਹੋ ਗਈ, ਬਿੱਟੂ ਦੋ ਢਾਈ ਲੱਖ ਦੇ ਵਿੱਚ ਵਿੱਚ ਵੋਟਾਂ 'ਚ ਰਹਿ ਜਾਏਗਾ।
ਜੀ। ਵੱਡੀ ਸਟੇਟਮੈਂਟ ਹੈ ਤੁਹਾਡੀ।
ਹਾਂ, ਹੰਡ ਮੈਂ ਹਮੇਸ਼ਾ ਹੀ ਵੱਡੀ ਦਿੱਤੀ ਹੈ।
ਹਾਂ।
ਤੁਹਾਨੂੰ ਪਹਿਲੇ ਕਿਹਾ ਸੀ ਨਿਹੰਗ ਦੇ ਬਾਟੇ ਵਰਗਾ ਇਹਨੂੰ ਮੰਨ ਜਾਂਗੇ।
ਹਾਂ।
ਮੈਂ ਸਿਆਸਤ ਛੱਡ ਦੂੰ ਜੇ ਜਿੱਤ ਜਾਏਗਾ, ਮੈਂ ਉਹਦੇ ਤੇ ਆ। ਅੱਜ ਵੀ ਮੈਂ ਤੁਹਾਨੂੰ ਕਹਿਣ ਲੱਗਾ, ਬਿੱਟੂ ਦੀ ਵੋਟ ਦੋ ਪੰਜਾਹ ਦੋ ਸੱਠ ਤੋਂ ਉੱਤੇ ਨਹੀਂ ਜਾਏਗੀ।
ਅੱਛਾ, ਤੁਹਾਡੇ ਸਰਵੇ ਗੱਲ ਕਹਿੰਦੇ ਆ ਵੀ ਬਿੱਟੂ ਹਾਰ ਰਿਹਾ ਜਾਂ ਤੁਸੀਂ ਜਿੱਤ ਰਹੇ ਹੋ?
ਹੰਡਰਡ ਪਰ ਸਾਡਾ ਸਰਵੇ ਦੱਸ ਰਿਹਾ ਬਿੱਟੂ ਇਸ ਟਾਈਮ ਤਿੰਨ ਨੰਬਰ ਤੇ ਪਲੇਸਡ ਹੈ।
Right.
He is at number number two ਦੇ ਵਿੱਚ ਆਪ ਹੈ, ਬਟ ਡਿਸਟੈਂਟ ਕਾਂਗਰਸ ਤੋਂ ਪਿੱਛੇ।
ਹਾਂ। ਜੀ।
ਬਿੱਟੂ ਨੰਬਰ ਤਿੰਨ ਹੈ। ਬਿੱਟੂ ਤਾਂ ਕੱਲਾ ਸ਼ਹਿਰ ਤੱਕ ਹੀ ਹੈ ਜੀ।
ਹਾਂ।
ਐਂਡ ਸ਼ਹਿਰ ਦੇ ਵਿੱਚ ਵੀ ਛੇਆਂ ਦੇ ਵਿੱਚੋਂ ਚਾਰ ਹੀ ਸੀਟਾਂ ਇਹੋ ਜਿਹੀਆਂ ਨੇ ਜਿੱਥੇ ਕੁਝ ਬਿੱਟੂ ਨੂੰ ਵੋਟ ਮਿਲਾ। ਮੇਰੀ ਅੱਜ ਤੁਹਾਡੀ ਤੇ ਮੇਰੀ ਸ਼ਰਤ ਹੋ ਗਈ, ਬਿੱਟੂ ਦੋ ਢਾਈ ਲੱਖ ਦੇ ਵਿੱਚ ਵਿੱਚ ਵੋਟਾਂ 'ਚ ਰਹਿ ਜਾਏਗਾ।
ਜੀ, ਵੱਡੀ ਸਟੇਟਮੈਂਟ ਹੈ ਤੁਹਾਡੀ।
ਹਾਂ, ਹੰਡ ਮੈਂ ਹਮੇਸ਼ਾ ਹੀ ਵੱਡੀ ਦਿੱਤੀ ਹੈ।
ਹਾਂ
ਤੁਹਾਨੂੰ ਪਹਿਲੇ ਕਿਹਾ ਸੀ ਨਿਹੰਗ ਦੇ ਬਾਟੇ ਵਰਗਾ ਇਹਨੂੰ ਮੰਨ ਜਾਂਗੇ।
ਹਾਂ,
ਮੈਂ ਸਿਆਸਤ ਛੱਡ ਦੂੰ ਜੇ ਜਿੱਤ ਜਾਏਗਾ, ਮੈਂ ਉਹਦੇ ਤੇ ਆ। ਅੱਜ ਵੀ ਮੈਂ ਤੁਹਾਨੂੰ ਕਹਿਣ ਲੱਗਾ, ਬਿੱਟੂ ਦੀ ਵੋਟ ਦੋ ਪੰਜਾਹ ਦੋ ਸੱਠ ਤੋਂ ਉੱਤੇ ਨਹੀਂ ਜਾਏਗੀ।
ਅੱਛਾ।